ਬਾਈ, ਘਰੇ ਹੋ? ਬਿੱਲ ਲੈ ਕੇ ਆਏ ਸੀ ਮੀਟਰ ਵਾਲੇ।
ਫਿਟੇ ਮੂੰਹ, ਇੱਕੋ ਘੁੱਟ ਭਰੀ ਸੀ ਚਾਹ ਦੀ, ਸਾਰਾ ਮੂਡ ਹੀ ਖਰਾਬ ਕਰਤਾ।
ਹੋਰ ਤਾਇਆ, ਆ ਤੇਰਾ ਬਿੱਲ ਆਇਆ, ਭਰਦੀ ਹੋਣਾ।
ਹੋਰ ਤਾਂ ਇਹ ਕੀ ਹੁੰਦਾ ਏ? ਤੈਨੂੰ ਦੱਸਦਾ ਨਹੀਂ ਮੈਂ ਚਾਹ ਪੀਣ ਲੱਗਾ ਸੀ? ਐਡੀ ਮਨਹੂਸ ਖਬਰ ਸੁਣਾਤੀ। ਬਿੱਲ ਲੈ ਕੇ ਆਇਆ, ਕੋਈ ਵਾਰੰਟ ਤਾਂ ਨਹੀਂ ਕੱਢੇ ਸੀ ਮੇਰੇ?
ਉਹ ਗੁੱਸੇ ਕਾਹਤੋਂ ਹੁੰਨਾ ਤਾਇਆ ਜੀ, ਕਹਿ ਦਿੰਨੇ ਆ। ਆਹ ਲੈ ਬਿੱਲ ਆਪਦਾ।
ਉਹ ਮੈਨੂੰ ਨਹੀਂ ਚਾਹੀਦਾ ਹੈ ਬਿੱਲ। ਜੇ ਲੈ ਕੇ ਆਉਣਾ ਸੀ ਕੋਈ ਦਾਰੂ ਲਿਆਉਂਦਾ, ਕੋਈ ਮੀਟ ਮੁਰਗਾ ਲਿਆਉਂਦਾ, ਮੈਂ ਕੀ ਕਰਨਾ ਹੈ ਬਿੱਲ?
ਓਏ ਤਾਇਆ, ਤੂੰ ਬ੍ਰੇਕਾਂ ਮਾਰ, ਐਵੇਂ ਸ਼ਦਾਈਆਂ ਵਾਲੀਆਂ ਗੱਲਾਂ ਕਰੀ ਜਾਂਦਾ। ਮੈਂ Bijli da bill ਲੈ ਕੇ ਆਇਆ, ਕੋਈ ਆਰਡਰ ਨਹੀਂ ਲੈਣਾ ਆਇਆ ਤੇਰੇ ਤੋਂ।
ਓਏ ਆ ਬੈਠ ਇੱਥੇ ਓਏ। ਓਏ ਨਾਂ ਕੀ ਹੈ ਤੇਰਾ ਓਏ?
ਉਹ ਤਾਇਆ, ਮੇਰਾ ਨਾਂ ਘੋਟਾ, ਪਿਆਰ ਨਾਲ ਮੈਨੂੰ ਘੋਟਾ ਕਹਿੰਦੇ ਆ। ਨਾਂ ਮੇਰਾ ਅਵਤਾਰ ਸਿੰਘ ਆ ਸਹੀ।
ਤਾਂ ਹੀ ਮੈਨੂੰ ਪਤਾ ਲੱਗਿਆ ਤੂੰ ਹੈ ਹੀ ਘੋਟੇ ਵਰਗਾ, ਤਾਂ ਹੀ ਤੈਨੂੰ ਘੋਟਾ ਕਹਿੰਦੇ ਆ।
ਕੀ ਕਿਹਾ?
ਉਹ ਤੇਰਾ ਨਾਂ ਤਾਰ ਸਿੰਘ ਹੀ ਸਹੀ ਸੀ। ਲਿਆ ਫੜਾ ਮੇਰਾ ਬਿੱਲ।
ਉਹ ਤਾਇਆ, ਤੂੰ ਇਸ ਵਾਰ ਬਿੱਲ ਤਾਰਦੀ।
ਉਹ ਤਾਰਨਾ ਕਾਹ ਚ? ਸੂਏ 'ਚ ਤਾਰਨਾ ਕਿ ਨਹਿਰ 'ਚ?
ਉਹ ਤਾਇਆ, ਤਾਰਨ ਦਾ ਮਤਲਬ ਇਹ ਨਹੀਂਗਾ, ਤਾਰਨ ਦਾ ਮਤਲਬ ਹੈਗਾ ਤੂੰ ਬਿੱਲ ਭਰਦੀ।
ਉਹ ਮੇਰੀ ਗੱਲ ਸੁਣ, ਉਹ ਜਿੱਡਾ ਵੱਡਾ ਤੁਸੀਂ ਬਿੱਲ ਦੇ ਦਿੰਨੇ ਆ, ਉਹ ਇੱਕ ਮਹੀਨਾ ਤੇ ਲੱਭਣ ਦੇ ਲੱਗ ਜਾਂਦਾ ਵੀ ਪੈਸੇ ਲਿਖੇ ਕਿੱਥੇ ਆ।
ਉਹ ਤਾਇਆ, ਇਹਦੇ ਵਿੱਚ ਹੀ ਲਿਖਿਆ ਆਵੇ।
ਉਹ ਆ ਐਡਾ ਵੱਡਾ ਬਿੱਲ ਆ ਕਿ ECG ਆ? ਕੋਈ ਮੇਰੇ ਕੰਮ ਦੀ ਗੱਲ ਹੈਗੀ ਇਹਦੇ ਵਿੱਚ ਦੱਸ। ਆਵਰਾਂ ਨੂੰ ਹੋ ਕੇ ਦੱਸ, ਇੱਥੋਂ ਸ਼ੁਰੂ ਕਰ।
ਉਹ ਤਾਇਆ, ਸਮਝਣ ਦੀ ਗੱਲ ਆ। ਆਹ ਦੇਖੋ, ਥੱਲੇ ਅਮਾਉਂਟ ਲਿਖੀ ਆ, ਇਹੀ ਬਿੱਲ ਭਰਨਾ ਤੁਸੀਂ।
ਉਹ ਫਿਰ ਤੁਸੀਂ ਇੰਨੀ ਪਰਚੀ ਦੇ ਦਿਆ ਕਰੋ, ਐਵੇਂ ਫਜ਼ੂਲ ਖਰਚੇ ਕਰਕੇ ਪੰਜਾਬ ਡਬੋਤਾ।
ਉਹ ਤਾਇਆ, ਅਸੀਂ ਤਾਂ ਬਿੱਲ ਦੇਣੇ ਹੁੰਦੇ ਆ।
ਉਹ ਬਿੱਲ ਦਿਆ ਕਰੋ। ਉਹ ਇੰਨਾ ਲੰਮਾ ਬਿੱਲ ਦੇ ਕੇ ਬੰਦੇ ਦਾ ਤਰਾਹ ਕੱਢ ਦਿੰਦੇ ਤੁਸੀਂ। ਹੁਣ ਚਾਹ ਪੀਣੀ ਆ।
ਉਹ ਤਾਇਆ, ਪਹਿਲਾਂ ਇੰਨੀ ਕੁੱਤੇ ਖਾਣੀ ਕੀਤੀ, ਹੁਣ ਚਾਹ ਪੁੱਛਦਾ? ਚੱਲ ਕੋਈ ਨਹੀਂ, ਪੈ ਦੇ ਘੁੱਟ ਫਿਰ।
ਉਹ ਮੈਂ ਪੁੱਛਿਆ ਨਹੀਂ, ਮੈਂ ਦੱਸਦਾ ਵੀ ਚਾਹ ਪੀਣੀ ਆ।
ਹਾਂ ਤਾਇਆ, ਫਿਰ ਮੈਂ ਕੀ ਕਰਾਂ ਹੁਣ?
ਉਹ ਜਾ ਫਿਰ ਬਣਾ ਲਿਆ, ਉਹ ਨਾਲੇ ਤੂੰ ਵੀ ਪੀ ਲਈ ਘੁੱਟ।
ਉਹ ਤਾਇਆ, ਮੇਰੇ ਤੋਂ ਨਹੀਂ ਬਣਦੀ ਚਾਹ ਚੂ, ਦੁਪਹਿਰੇ ਤੇਰੇ ਕੌਣ ਚੁੱਲ੍ਹੇ 'ਚ ਫੂਕਾ ਮਾਰੂ?
ਉਹ ਘੋਟੇ, ਤੈਨੂੰ ਦੱਸਣ ਲੱਗਾ, ਤੂੰ ਘਰ ਦਾ ਬੰਦਾ ਕਰਕੇ ਰਸੋਈ 'ਚ ਹੀਟਰ ਪਿਆ, ਦੁੱਧ ਪੱਤੀ ਪਾਲਾ ਜਾ ਕੇ ਜਾ।
ਉਹ ਤਾਇਆ, ਹੀਟਰ ਚਲਾਉਣਾ ਤੂੰ? ਮਾੜੀ ਮੋਟੀ ਸ਼ਰਮ ਖਾ, ਮੁਲਾਜ਼ਮ ਬੈਠੇ ਤੇਰੇ ਕੋਲੇ।
ਉਹ ਸ਼ਰਮ ਖਾ ਕੇ ਮੈਂ ਕਿਹੜਾ ਭਲਵਾਨ ਬਣ ਜੂੰਗਾ? ਜੇ ਪੀਣੀ ਆ ਤਾਂ ਬਣਾ ਲਾ ਘੁੱਟ। ਨਾਲੇ ਗੱਲ ਸੁਣ, ਉੱਥੇ ਗਵਾਂਢੀਆਂ ਦਾ ਜੋੜ ਆ, ਕੁੰਡੀ ਲਾ ਲਈ।
ਉਹ ਤਾਇਆ, ਮੈਨੂੰ ਲੱਗਦਾ ਤੇਰਾ ਚਲਾਨ ਕਟਾਉਣਾ ਪਊ, ਤੈਨੂੰ ਜਮਾਂ ਹੀ ਡਰ ਨਹੀਂ ਲੱਗਦਾ ਯਾਰ।
ਲੱਗਦਾ ਡਰ? ਉਹ ਜਦੋਂ ਆ ਕੋੜ ਕੇਰਲੇ ਵਰਗੀ ਸ਼ਕਲ ਲੈ ਕੇ ਆਇਆ ਸੀ, ਬਹੁਤ ਡਰ ਲੱਗਿਆ ਸੀ। ਜਾ ਚਾਹ ਲੈ ਕੇ ਆ, ਫੇਰ ਦੁੱਖ ਫਰੋਲਦੇ ਆ।
ਉਹ ਦੁੱਖ ਫਰੋਲਣ ਨੂੰ ਮੈਂ ਕਿਹੜਾ ਤੇਰੇ ਨਾਲ ਕੱਛੇ ਸਾਂਝੇ ਕੀਤੇ ਆ? ਉਹ ਚੱਲ ਲਿਆਉਣਾ ਚਾਹ ਬਣਾ ਕੇ। ਉਹ ਤਾਇਆ, ਹੁਣ ਐਂ ਕਰੀ, ਬਿੱਲ ਭਰਿਆ ਈ।
ਉਹ ਲਾਇਆ, ਦੱਸ ਤਾਂ ਦੇ, ਉਹ ਕਿੰਨਾ ਆਇਆ ਬਿੱਲ?
ਉਹ ਤਾਇਆ, 1300 ਆਇਆ ਬਿੱਲ ਤੇਰਾ।
ਉਹ ਵਾਗਰੂ ਵਾਗਰੂ ਵਾਗਰੂ, ਉਹ ਇੰਨਾ ਬਿੱਲ ਕਿਹਦਾ ਆ ਗਿਆ?
ਉਹ ਤਾਇਆ, ਤੇਰਾ ਆਇਆ, ਹੋਰ ਕਿਹਦਾ ਆਉਣਾ? ਉਹ ਕੀ ਹੋਇਆ ਤਾਇਆ?
ਉਹ ਮੇਰਾ ਬਿੱਲ ਆ ਨਹੀਂ ਸਕਦਾ।
ਕਿਉਂ?
ਓਏ ਮੇਰਾ ਮੀਟਰ ਤਾਂ ਅੱਜ ਤੋਂ 10 ਸਾਲ ਪਹਿਲਾਂ ਹੀ ਕੱਟਿਆ ਗਿਆ ਸੀ।
ਓਏ ਫਿਰ ਆਹ ਬਿੱਲ ਕਿਹਦਾ? ਬਲਵਿੰਦਰ ਸਿੰਘ ਤੇਰਾ ਨਾਂ ਨਹੀਂ?
ਓਏ ਇਹ ਤਾਂ ਗਵਾਂਢੀਆਂ ਦਾ, ਮੇਰਾ ਨਾਂ ਤਾਂ ਕਰਨੈਲ ਸਿੰਘ ਕੈਲਾ। ਆਪਾਂ ਤਾਂ ਗਵਾਂਢੀਆਂ ਦੇ ਕੁੰਡੀ ਲਾ ਕੇ ਚਾਹ ਪਾਣੀ ਕਰ ਲਈਦਾ।
ਜਾ ਬੁੜਾ, ਐਵੇਂ ਇੰਨੀ ਭਕਾਈ ਕਰਾਈ ਗਿਆ ਮੇਰੀ।
ਚਾਹ ਤੁਰ ਜਾ ਤੁਰ ਜਾ, ਕੋੜ ਕਰ ਲਿਆ ਜੇ। ਚਾਹ ਦਾ ਸਵਾਦ ਵੀ ਤੂੰ ਹੀ ਖਰਾਬ ਕੀਤਾ ਸੀ। ਹੁਣ ਇੰਨੀ ਗੱਲ ਆ, ਇਹ ਅੱਗੇ ਤੋਂ ਨਹੀਂ ਕਿਸੇ ਨੂੰ ਚਾਹ ਪੀਣ ਨੂੰ ਕਹਿੰਦਾ।